ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਲਾਹੌਰੀ ਅੱਡਾ ਜੋ ਕਿ ਸ਼ੰਭੂ ਅੱਡੇ ਦੇ ਵਿੱਚ ਨਵਾਂ ਲਾਹੌਰੀ ਅੱਡਾ ਜਿਹੜਾ ਕਿ ਬਣਿਆ ਗਿਆ ਜਿੱਥੇ ਕਿ ਬ੍ਰੈਕਫਾਸਟ ਲੰਚ ਡਿਨਰ ਜੋ ਹੈ ਸਾਰਾ ਕੁਝ ਇੱਥੇ ਵੀ ਅਵੇਲੇਬਲ ਆ ਤੁਸੀਂ ਰੋਜ਼ ਦੇਖ ਰਹੇ ਹੋ ਕਿ ਅੰਬਾਲੇ ਤੋਂ ਜਿਹੜਾ ਰਾਜਪੁਰੇ ਤੋਂ ਅੰਬਾਲਾ ਰੋਡ ਹੈਗਾ ਆ ਸ਼ੰਭੂ ਅੱਡਾ ਹੈਗਾ ਤੇ ਇਸ ਰੋਡ ਦੇ ਉੱਪਰ ਜਿਹੜਾ ਹੈਗਾ ਬਹੁਤ ਹੀ ਵੱਡਾ ਵਿਸ਼ਾਲ ਰੂਪ ਦੇ ਵਿੱਚ ਲਾਹੌਰੀ ਅੱਡਾ ਜਿਹੜਾ ਕਿ ਬਣਿਆ ਇੱਥੇ ਕਿ ਨੇੜੇ ਦੀਆਂ ਮਹਿਲਾਵਾਂ ਪੈਣਾ ਜੋ ਹੈ ਗਿਆ ਐਸੇ ਇਕੱਠੀ ਹੋ ਕੇ ਤੀਆਂ ਦਾ ਪ੍ਰੋਗਰਾਮ ਇਹਨਾਂ ਵੱਲੋਂ ਮਨਾਇਆ ਗਿਆ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰਾ ਅਸੀਂ ਦਿਖਾ ਰਹੇ ਹਾਂ ਆ ਤੱਕ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਸਾਰਾ ਰਿਹਾ ਹੈਗਾ ਤੇ ਲਾਹੌਰੀ ਅੱਡੇ ਦੇ ਤੇ ਬਾਕੀ ਜਾਣਨਾ ਚਾਹੁੰਦੇ ਆ ਕਿ ਕਿੱਦਾਂ ਦਾ ਫੰਕਸ਼ਨ ਇਹਨਾਂ ਨੇ ਇਹਨਾਂ ਵੱਲੋਂ ਕੀਤਾ ਗਿਆ ਔਰ ਕਿੱਦਾਂ ਦੀ ਆਰਗੇਨਾਈਜ਼ਡ ਟੀਮ ਵੱਲੋਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜੋ ਕੀ ਕਰਦੇ ਆ ਅਸੀਂ ਪਿੰਡ ਨਸ਼ਹਿਰਾ ਤੇ ਇਹਾਂ ਦਾ ਮੇਲਾ ਮਿਲਾ ਰਹੇ ਆ ਅੱਜ ਲਾਹੌਰੀ ਅੱਡੇ ਹੀ ਬਹੁਤ ਵਧੀਆ ਅੱچھے ਪ੍ਰੋਗਰਾਮ ਚੱਲ ਰਿਹਾ ਹੈ ਖਾਣ ਪੀਣ ਦਾ ਵੀ ਬਹੁਤ ਵਧੀਆ ਅਰੇਂਜਮੈਂਟ ਹੋਇਆ ਹੈ ਬਾਕੀ ਆਪਣੇ ਸਾਰਾ ਕੁਝ ਠੀਕ ਹੈ ਆਪਣੇ ਸਰਵਿਸ ਵੀ ਬਹੁਤ ਵਧੀਆ ਹੋ ਰਹੀ ਹੈ ਤੇ ਬਾਕੀ ਸਾਰਾ ਕੁਝ ਵਧੀਆ ਮਿਲ ਰਿਹਾ ਹੈ ਲੋਰੀ ਅੱਡੇ ਕਿੱਥੇ ਪੈਂਦਾ ਜੀ ਇਹ? ਇਹ ਸ਼ੰਭੂ ਅੱਡੇ ਤੇ ਪੈਂਦਾ ਜੀ। ਲੋਰੀ ਅੱਡਾ ਜੀ। ਨਵਾਂ ਬਣਿਆ ਪੁਰਾਣਾ ਜੀ। ਹਾਂਜੀ ਨਵਾਂ ਬਣਿਆ ਜੀ। ਨਵਾਂ ਬਣਿਆ ਜੀ। ਇੱਥੇ ਕਿਹਦਾ ਵਿਆਹ ਸ਼ਾਦੀਆਂ ਤੇ ਪ੍ਰੋਗਰਾਮ ਵੀ ਇੱਥੇ ਹੋ ਰਹੇ ਆ। ਹਾਂਜੀ ਹਰ ਕਿਸੇ ਸਾਰਾ ਕੁਝ ਹੋ ਰਿਹਾ ਇੱਥੇ। ਠੀਕ ਹੈ ਨਾ ਚਾਹੋਗੇ ਹੋਰਾਂ ਨੂੰ ਵੀ ਕਿ ਕੁਝ ਕਿੱਥੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਦਾ ਆਸਰਾ। ਹਾਂਜੀ ਹਾਂਜੀ ਹੁਣ ਅਸੀਂ ਆਈ ਵਾਰਾ ਇੱਥੇ ਹੀ ਤੀਆਂ ਦਾ ਤਿਹਾੜ ਮਨਾਵਾਂਗੇ ਨਵੇਂ ਸਾਲ ਦਾ। ਪ੍ਰੋਗਰਾਮ ਕਰਾਂਗੇ ਸਾਨੂੰ ਬਹੁਤ ਵਧੀਆ ਲੱਗਿਆ ਲਾਹੌਰੀ ਅੱਡੇ ਦੇ ਵਿੱਚ ਜੀ ਲੱਗਦਾ ਕਿ ਤੋਂ ਫੇਰ ਅੱਤੀ ਜੋ ਹੈਗਾ ਪ੍ਰੋਗਰਾਮ ਕਰਦਾ ਹਾਂ ਜੀ ਹਾਂ ਜੀ ਹਾਂ ਜੀ ਅਸੀਂ ਇੱਥੇ ਕਰਿਆ ਕਰਾਂਗੇ ਵਧੀਆ ਵੱਡਾ ਹਾਂਜੀ ਬਹੁਤ ਅਸੀਂ ਅਗਲੀ ਵਾਰ ਇਹ ਤੋਂ ਵੀ ਵਧੀਆ ਪ੍ਰੋਗਰਾਮ ਕਰਾਂਗੇ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਉਹਨਾਂ ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜੀ ਹਾਂ ਜੀ ਸਭ ਮੇਰੇ ਨਾਲ ਜਿਹੜੀਆਂ ਮੇਰੇ ਨਾਲ ਆਈਆਂ ਨੇ ਬੀਬੀਆਂ ਮਟਿਆਰਾ ਬੱਚੇ ਸਭ ਦਾ ਮੈਂ ਧੰਨਵਾਦ ਕਰਨੀ ਆ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਲਾਹੌਰੀ ਅੱਡੇ ਦੇ ਵਿੱਚ ਪਹੁੰਚ ਕੇ ਵਧੀਆ ਆਪਣੇ ਅੰਜਾਇਮੈਂਟ ਕਰ ਰਹੇ ਹਾਂ ਅਗਲੀ ਵਾਰੀ ਅਸੀਂ ਹੋਰ ਪਿੰਡਾਂ ਦੇ ਸਹਿਯੋਗ ਦੇ ਨਾਲ ਅਸੀਂ ਹੋਰ ਵਧੀਆ ਪ੍ਰੋਗਰਾਮ ਕਰਾਂਗੇ ਹੋਰ ਨਾਲ ਵਾਲੇ ਪਿੰਡਾਂ ਨੂੰ ਵੀ ਬੁਲਾ ਕੇ ਲਾਹੌਰੀ ਅੱਡੇ ਦੇ ਵਿੱਚ ਅਸੀਂ ਵਧੀਆ ਵਧੀਆ ਪ੍ਰੋਗਰਾਮ ਕਰਾਂਗੇ ਇੱਥੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ ਜੀ ਕਾ ਹਲਸਾ ਵਾਹ ਕੁਝ ਕੀ ਨਾਮ ਮੇਰਾ ਨਾਮ ਹੈ ਪ੍ਰੀਤਮ ਕੌਰ ਪਿੰਡ ਨਸ਼ਹਿਰਾ ਤਹਿਸੀਲ ਰਾਜਪੁਰਾ ਜ਼ਿਲ੍ਹਾ ਪਟਿਆਲਾ ਹਾਂ ਜੀ ਇਹਦਾ ਪ੍ਰੋਗਰਾਮ ਕੀਤਾ ਦਾ ਲੱਗ ਰਿਹਾ ਜਿਹੜਾ ਬਹੁਤ ਸੋਹਣਾ ਲੱਗ ਰਿਹਾ ਬਹੁਤ ਸਾਲ ਪਹਿਲੀ ਵਾਰੀ ਹੋਇਆ ਸਾਡੇ ਇਦਾਂ ਪ੍ਰੋਗਰਾਮ ਚਲੋ ਫਿਰ ਜੀ ਪਿੰਡ ਨੂੰ ਸ਼ਹਿਰਾ ਹਾਂਜੀ ਸਾਡੇ ਬਲਵਿੰਦਰ ਕੌਰ ਦੀਦੀ ਨੇ ਉਹਨਾਂ ਨੇ ਸਟੈਪ ਚੱਕਿਆ ਸਭ ਤੋਂ ਪਹਿਲਾਂ ਤੇ ਫਿਰ ਅਸੀਂ ਵੀ ਉਹਨਾਂ ਨਾਲ ਸਾਰੇ ਇਕੱਠੇ ਹੋ ਕੇ ਅੱਜ ਪ੍ਰੋਗਰਾਮ ਕੀਤਾ ਪਰ ਸਾਨੂੰ ਇੰਨੀ ਨੌਲੇਜ ਤਾਂ ਨਹੀਂ ਸੀ ਫਸਟ ਟਾਈਮ ਕੀਤਾ ਪਰ ਅਗਲੇ ਸਾਲ ਅਸੀਂ ਬਹੁਤ ਅੱਛੇ ਲੈਵਲ ਤੇ ਕਰਾਂਗੇ ਇਹ ਬੜੀ ਵਧੀਆ ਲੱਗ ਰਿਹਾ ਪ੍ਰੋਗਰਾਮ ਬਹੁਤ ਅੱਛਾ ਲੱਗ ਰਿਹਾ ਹੈ ਕਿਤਾ ਹੈ ਕਿ ਹਾਰ ਖਤਮ ਹੁੰਦੇ ਜਾ ਰਹੇ ਕਿੱਦਾਂ ਲੱਗ ਰਿਹਾ ਹੈ ਦੁਵਾਰਾ ਦਾ ਪਸਾਰ ਹਾਂਜੀ ਮਤਲਬ ਹੁਣ ਸਾਰੀ ਜਨਰੇਸ਼ਨ ਦੁਵਾਰਾ ਚੱਲ ਰਹੀ ਹੈ ਉਹ ਚੁੱਲਿਆਂ ਵਾਲੇ ਚੱਲ ਰਿਹਾ ਸਾਰਾ ਕੁਝ ਮੈਂ ਕੁੱਦ ਚੁੱਲੇ ਤੇ ਰੋਟੀ ਬਣਾਨੀ ਆ ਤੰਦੂਰ ਵਾਲ ਦੀਆਂ ਅਸੀਂ ਸਾਰੇ ਵਾਪਸ ਆ ਰਹੇ ਹਾਂ ਕਰੇਜ਼ ਕੀ ਮੈਨੂੰ ਲੱਗਦਾ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਮਸਾਂ ਹੀ ਛੁੱਟ ਕੇ ਆਈਆਂ ਸਾਰਾ ਦਿਨ ਰੋਟੀ ਸਬਜ਼ੀ ਤੋਂ ਮਸਾਂ ਵਿਚਾਰੀਆਂ ਸਾਰੀਆਂ ਛੁੱਟੀਆਂ ਆਈਆਂ ਹਾਂ ਜੀ ਦੇਣੀਆਂ ਨਹੀਂ ਜੀ ਮੈਨੂੰ ਸਾਡੇ ਘਰ ਦੇ ਕਹਿ ਰਹੇ ਨੇ ਵੇਲੀਆਂ ਨੇ दिन पहला प्रैक्टिस की जाती जा रही है तो नहीं जी assi pehla hi train da assi aande hi thammala paati ha super ector kya naam hai beta japreet korn beta kedi class padde ho sgp class okay pehli var kiyan de program ch aaye pehla vi aaye sege first time haan ji bolo beta first time vadhiya lag raha

ਤੀਆ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਜੀ ਤੀਆ ਦੇ ਪ੍ਰੋਗਰਾਮ ਹੋ ਰਿਹਾ ਬਹੁਤ ਅੱਛਾ ਲੱਗ ਰਿਹਾ ਸਾਨੂੰ ਇੱਥੇ ਮੈਨੂੰ ਲੱਗਦਾ ਇਸ ਪਿੰਡ ਚ ਫਸਟ ਟਾਈਮ ਹੋ ਰਿਹਾ ਲੇਡੀਜ਼ ਵਾਸਤੇ ਕੁਝ ਅਸੀਂ ਤਾਂ ਸੋਚਦੇ ਸੀ ਵੀ ਕਿਤੇ ਅਸੀਂ ਕਿਤੇ ਤੀਆ ਸੈਲੀਬ੍ਰੇਟ ਕਰਾਂਗੇ ਕਿਉਂਕਿ ਲੋਕਲ ਰੋਕੀ ਰਾਜਪਰੇ ਵਗੈਰਾ ਸਿਟੀ ਵਗੈਰਾ ਸੈਲੀਬ੍ਰੇਟ ਕਰਦੇ ਆ ਪਿੰਡਾਂ ਚ ਸਭ ਇੱਥੇ ਲੇਡੀਜ਼ ਨੂੰ ਕੁਝ ਇਨਾ ਅਵੇਅਰਨੈਸ ਨਹੀਂ ਹੈਗੀ ਇਸ ਪ੍ਰੋਗਰਾਮ ਬਾਰੇ ਐਂਡ ਥੈਂਕਸ ਟੂ ਮਾਮੀ ਜੀ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸਾਨੂੰ ਮੌਕਾ ਮਿਲਿਆ ਇੱਥੇ ਆਨਦਾ ਹੀ ਜਾਇ ਕਰਾਂਦਾ ਸੇ ਇੱਦਾਂ ਦੀ ਐਕਸਾਈਟਮੈਂਟ ਲੱਗਦੀ ਹੋ ਬਹੁਤ ਜ਼ਿਆਦਾ ਐਕਸਾਈਟਮੈਂਟ ਲੱਗ ਰਹੀ ਹੈ ਹਾਂ ਜੀ ਨੈਕਸਟ ਟਾਈਮ ਤਾਂ ਕੀ ਲੱਗਦਾ ਹੋਰ ਵਧੀਆ ਕਰਕੇ ਆਉਣਾ ਹਾਂ ਜੀ ਨੈਕਸਟ ਟਾਈਮ ਤਾਂ ਹੋਰ ਵਧੀਆ ਹਾਂ ਜੀ ਕਿਉਂਕਿ ਅਜੇ ਫਸਟ ਟਾਈਮ ਇਨ ਐਨ ਐਕਸਪੀਰੀਅੰਸ ਨਹੀਂ ਹੈ ਕੁਝ ਪਤਾ ਨਹੀਂ ਇਸ ਕੰਮ ਬਾਰੇ ਨਾ ਪ੍ਰੋਗਰਾਮ ਬਾਰੇ ਹੋਣ ਪਤਾ ਲੱਗੇਗਾ ਹੌਲੀ ਹੌਲੀ ਉਸ ਚੇਂਜਸ ਕਰਾਂਗੇ ਸਾਹਿਬ ਆਪਰੇਸ਼ਨ ਕੀ ਕਰਦੇ ਸੀ ਹਾਊਸ ਵਾਈਫ ਹੋ ਪੰਜਾਬੀ ਜੋਬ ਕਰ ਰਹੇ ਹਾਂ ਜੀ ਮੈਂ ਹਾਊਸ ਵਾਈਫ ਹਾਂ ਥੈਂਕ ਯੂ ਮਾਡਮ ਹੋਰ ਵੀਰ ਦੇ ਪ੍ਰੋਗਰਾਮ ਜੋ ਇਹਦੇ ਬਾਰੇ ਨਿਕਲਣਾ ਚਾਹੀਦਾ ਹੈ ਹੈਲੋ Sashikal, good evening everyone. i am arti. belong from nashera. here first time celebrating. teach. teach. what is the teach? teach is a function of in between saban. we are we are together celebrate and swings and enjoy fun. all ladies are come here and enjoy with them. first time we are now i am here 10 years ago. but first time they are celebrating teach. now all are here i'm happy to this time new generation new developer all these things are developed yeah. i hope all the best for future for this spring thank you